ਮੇਰਾ ਨਾਮ ਹਰਮਿੰਦਰ ਕੌਰ ਹੈ। ਕਿਹੜੀ ਜਗ੍ਹਾ ਤੋਂ? ਮੈਂ ਤੁਰੀ ਤੋਂ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਓਕੇ। ਕੁਛ ਟਾਈਮ ਪਹਿਲਾਂ ਤੁਹਾਨੂੰ ਪ੍ਰੋਬਲਮ ਅਸੀ ਕੀ ਕੀ ਪ੍ਰੋਬਲਮ ਅਸੀ ਭੈਣ ਜੀ? ਮੈਨੂੰ ਇੱਕਦਾਂ ਪੇਟ ਭਾਰਾ ਭਾਰਾ ਰਹਿੰਦਾ ਸੀ ਜੀ ਖਾਣਾ ਖਾਣ ਤੋਂ ਬਾਅਦ। ਓਕੇ। ਤੇ ਜਦੋਂ ਮੈਂ ਬਾੜੀਆਂ ਵਗੈਰਾ ਚੜਦੀ ਸੀ ਤਾਂ ਮੇਰਾ ਸਾਹ ਚੜਦਾ ਸੀਗਾ। ਤੇ ਬਾਕੀ ਮੇਰੇ ਸਰੀਰ ਨੂੰ ਕੰਮ ਕਰਨ ਤੋਂ ਬਾਅਦ ਥਕਾਵਟ ਮਹਿਸੂਸ ਲੋਟ ਹੁੰਦੀ ਸੀ। ਓਕੇ ਸੁਸਤੀ ਜੀ ਰਹਿੰਦੀ ਸੀ ਬੋਡੀ ਨਾਲ। ਠੀਕ ਹੈ ਭੈਣ ਜੀ। ਹੁਣ ਆਪਣਾ ਤੁਸੀਂ ਬੋਡੀ ਸਰਵਿਸ ਪੈਕ ਵਰਤਿਆ ਹੈਗਾ। ਉਹਦੇ ਨਾਲ ਕਿਵੇਂ ਨੇ ਤੁਹਾਡੀਆਂ ਪ੍ਰੋਬਲਮਾਂ? ਫੋਨ ਮੈਂ ਠੀਕ ਕਰ ਲਿਆ ਮਨਾਰਾ ਮੈਨੂੰ ਕਾਫੀ ਸਾਹ ਤਾਂ ਨਹੀਂ ਚੜਦਾ ਤੁਹਾਡਾ ਮੇਰਾ ਸਾਹ ਵੀ ਨਹੀਂ ਚੜਦਾ ਸਟਾਰਟ ਵੀ ਬਹੁਤ ਘੱਟ ਮਹਿਸੂਸ ਹੁੰਦੀ ਹੈ ਮਤਲਬ ਕਾਫੀ ਠੀਕ ਹੈ ਠੀਕ ਹੈ ਜੀ ਤੇ ਬਾਕੀ ਤੁਸੀਂ ਆਪਣਾ ਬਾਡੀ ਸਰਵਿਸ ਪੈਕ ਵਾਰ ਤੈਨੂੰ ਕਿੰਨਾ ਟਾਈਮ ਹੋ ਗਿਆ ਮੈਨੂੰ 6 ਮਹੀਨੇ ਹੋ ਗਏ ਓਕੇ ਕਾਫੀ ਵਧੀਆ ਤੁਹਾਨੂੰ ਰਿਜ਼ਲਟ ਮਿਲੇ ਬਾਡੀ ਸਰਵਿਸ ਪੈਕ ਦਾ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਭੈਣ ਭਾਈ ਦੇਖਣਗੇ ਤੁਹਾਡੀਆਂ ਨਾਲ ਦੀ ਸੇਮ ਹਨਾ ਪ੍ਰੋਬਲਮਾਂ ਹੁੰਦੀਆਂ ਨੇ ਪਰਿਵਾਰਾਂ ਨੂੰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਨੂੰ ਇਹੀ ਸਲਾਹ ਦੇਣਾ ਚਾਹਾਂਗੀ ਜੇ ਵੀ ਬਾਡੀ ਸਰਵਿਸ ਪੈਕ ਆਪਾਂ ਨੂੰ ਬਤ ਲੈਣਾ ਚਾਹੀਦਾ ਹੈ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ ਜੇ ਕਿਸੇ ਨੂੰ ਨਹੀਂ ਵੀ ਹੈਗੀ ਤਾਂ ਵੀ ਬਤ ਲੈਣਾ ਚਾਹੀਦਾ ਠੀਕ ਹੈ ਭੈਣ ਜੀ ਥੈਂਕ ਯੂ ਧੰਨਵਾਦ